ਪੈਸੇ ਵੀ ਰੱਬ ਦੀ ਰੱਖੇ ਸੁੱਖ, ਹੁਣ ਚੰਗੇ ਲਾਤੇ। ਆਹ ਦੇਖੋ ਜੀ, ਕਿਉਂ ਆਹ ਚੀਜ਼ਾਂ ਨੇ।
ਇਹਨੇ ਪੈਸੇ ਲਵਾਤੇ।
ਮੈਂ ਹੈ ਗਲਾਸ ਬੋਤਲ ਦਾ।
ਹੂੰ ਅੱਛਾ, ਨਾ ਡੈਂਗਾ ਲੱਗੇ ਵਿੱਚ।
ਨਾ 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 ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ।
ਸਭ ਕਹਿ ਰਹੇ ਵੀ ਕਹਿੰਦੇ ਪੈਗ ਪੁੱਗ ਦੀ ਸਹੂਲਤ ਸਾਰੀ ਹੈ, ਬੰਦੇ ਦੀ ਸਹੂਲਤ ਨਹੀਂ ਹੈਗੀ, ਬੰਦਾ ਇੱਕੇ ਚਲਾਊਗਾ।
ਇਹ ਫਿਰ ਉੱਥੇ ਜਦ ਜਾਣਾ ਰਾਜਪੁਰੇ ਮੰਡੀ 'ਚ, ਫਿਰ ਉਹ ਸਾਰਾ ਸਮਾਨ ਪਕੌੜੀਆਂ ਪਕੌੜੀਆਂ ਉਹ ਸਾਰੀਆਂ ਵਿੱਚ ਹੋਣੀਆਂ ਚਾਹੀਦੀਆਂ ਨੇ।
ਹਾਂ ਜੀ ਹਾਂ, ਸਾਰੀ ਸਹੂਲਤ ਵਿੱਚ ਹੈ। ਤੇ ਇਹ ਤੋਂ ਬਾਅਦ ਫਿਰ ਹਲਾਂ ਹੁਲਾਂ ਤੇ ਪੰਦਰਾਂ ਦੇ ਹਲਾਂ ਤੇ TESTING ਚੱਲੂਗੀ ਇਹਦੀ।
ਹੂੰ
ਨਾਲ ਤਾਂ ਹਲ ਚੈੱਕ ਹੋ ਜਾਣਗੇ, ਹਲ ਵੀ ਨਵੇਂ ਹੀ ਆਉਣੇ ਆ। ਫਿਰ ਟਰਾਲੀ ਲੈਣ ਵਾਸਤੇ ਵੀ ਇਹਦੇ 'ਚ ਜਾਣਾ। ਆ ਜੀ ਤੂੰ ਵੀ ਜਾ ਜੀ।
ਵਾਹ, ਫਿਰ ਤਾਂ ਠੀਕ ਹੈ, ਮੈਂ ਆ ਜਾਊਂਗਾ।
ਹੂੰ ਹੂੰ ਟਰਾਲੀਆਂ ਇਕੱਠੀਆਂ ਪੰਜ ਟਰਾਲੀਆਂ ਲੈ ਕੇ ਆਉਣੀਆਂ ਆਪਾਂ ਨੇ। ਆਹ ਗੇਅਰ ਗਲਤ ਹੈ, ਇਹ ਬਣਾ ਕੇ ਛੋਟਾ ਕਰਾਉਣਾ ਪੈਣਾ ਆਪਾਂ ਨੂੰ ਹੈ।
ਕਰਾ ਦਿੰਦੇ ਕਰਾ ਦਿੰਦੇ ਨਾ, ਉਰੇ ਬੈਠ ਕੇ ਜਾ ਹੋ ਜੂਗਾ ਤਾਂ।
ਹਾਂ, ਇਹ ਤਾਂ ਜਾ ਹੋ ਜੂਗਾ। ਪਹਿਲਾਂ ਸਾਨੂੰ ਫੋਰ ਬਾਈ ਫੋਰ ਗੇਅਰ ਨਹੀਂ ਜਾ ਰੱਖਿਆ, ਉਹ ਲੱਗਿਆ ਬਾਈ ਤਾਂ ਸਾਨੂੰ ਇਹ ਤਾਂ ਲੱਗਦਾ ਕਹਤੇ ਨਹੀਂ,
ਫੇਰ ਟੱਕਣ ਨੇ ਫੇਰ ਟੱਕਣ ਨੇ ਲਜਾ ਲਿਆ।
ਫੇਰ ਟੱਕਰ ਨੇ ਲਿਜਾ ਲਏ ਪੰਪ ਤੇ। ਚੱਲ ਹੌਲੀ ਹੌਲੀ ਪਤਾ ਲੱਗ ਰਿਹਾ।
ਹਾਂ,
ਟਰੈਕਟਰ ਤੁਸੀਂ ਥੰਬਨੇਲ 'ਚ ਦੇਖ ਲਿਆ, ਜੌਂਡੀਅਰ ਚੁਰੰਜਾ ਜ਼ੀਰੋ ਪੰਜ ਹੈ ਜੀ। ਤੇ ਸਾਰਾ ਬਲੌਗ ਹੈ ਜਿਹੜਾ ਅੱਜ ਸਾਡੇ ਛੋਟੇ ਵੀਰ ਸ਼ਿਮੂ ਹੰਸਰੋ ਕੈਨੇਡਾ ਬੈਠਾ ਜੀ, ਉਹਦੇ ਲਈ ਸਾਰਾ ਅੱਜ ਦਾ ਬਲੌਗ ਹੈ ਜਿਹੜਾ ਕ੍ਰੈਡਿਟ। ਤੇ ਚਾਚੇ ਨੂੰ ਮੁਬਾਰਕਾਂ ਜੀ, ਪਹਿਲਾਂ ਤਾਂ ਵਧਾਈਆਂ ਜੀ ਤੁਹਾਨੂੰ ਟਰੈਕਟਰ ਦੀਆਂ ਤੇ ਨਾਲ ਜ਼ੀਰੋ ਡਰਿਲ ਦੀਆਂ ਵੀ, ਹੈ ਨਾ ਜੀ। ਜ਼ੀਰੋ ਡਰਿਲ ਵੀ ਆ ਗਈ ਜੀ, ਉਹ ਖੜੀ ਹੈ ਪਿੱਛੇ ਬਿਰਦੀ ਵਾਲਿਆਂ ਦੀ, ਬਹੁਤ ਸੋਹਣੀ ਮਸ਼ੀਨ ਹੈ। ਇਹਦੀ ਸਬਸਿਡੀ ਵਾਲੀ ਹੋ ਗਈ ਸਾਰੀਆਂ ਫੋਟੋ ਫੋਟੋ। ਤੇ ਹੁਣ ਚੱਲਦੇ ਹਾਂ ਜੀ, ਗੱਡੀਆਂ ਕੱਢ ਰਹੇ ਹਾਂ ਬਾਹਰ ਤੇ ਪਿੰਡ ਚੋਂ ਨਿਕਲਦੇ ਹਾਂ। ਬਾਕੀ ਹੁਣ ਸਿੱਧਾ ਆਪਾਂ ਜਾ ਕੇ ਏਜੰਸੀ ਦੇ ਵਿੱਚ ਟਰੈਕਟਰ ਦੇ ਦਰਸ਼ਨ ਮੇਲੇ ਕਰਾਉਂਦੇ ਹਾਂ ਤੇ ਕੀ ਕੀ ਉਹਦੇ ਚ ਨਵਾਂ ਆਇਆ ਹਨਾ, ਉਹ ਸਾਰਿਆਂ ਬਾਰੇ ਗੱਲਾਂ ਬਾਤਾਂ ਕਰਾਂਗੇ। ਤੇ ਚੱਲਦੇ ਹਾਂ ਜੀ ਹੁਣ। ਲਓ ਜੀ, ਚਾਲੇ ਪਾਤੇ ਤੇ ਮੀਂਹ ਨੇ ਚੰਗੇ ਰੰਗ ਦਿਖਾਏ ਯਾਰ, ਸੋਹਣਾ ਹੋ ਗਿਆ, ਜੀਰੀਆਂ 'ਚ ਵੀ ਫੁੱਲ ਹੋ ਗਿਆ ਕੰਮ। ਤੇ ਮੌਸਮ ਦੇਖੋ ਕਿੰਨਾ ਸੁਥਰਾ ਹੋਇਆ ਵਾ। Bath agro company John Deere tractor Sirhind ਦਾਣਾ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ, ਤੇ ਸਰਪੰਚ ਸਾਹਿਬ ਵੀ ਆ ਚੁੱਕੇ ਨੇ ਤੇ ਪਿੰਡ ਤੋਂ ਕਾਫੀ ਚਾਚੇ ਤਾਏ ਉਹਨੀ ਸਾਰੇ ਇਕੱਠੇ ਹੋਏ ਆ। ਤੇ ਅੱਜ ਟਰੈਕਟਰਾਂ ਦੀ ਕਾਫੀਆਂ ਦੀ ਡਿਲੀਵਰੀ ਹੈ, ਤਕਰੀਬਨ ਅੱਠ ਦਸ ਟਰੈਕਟਰ ਕਹਿੰਦੇ ਨੇ ਜੀ ਅੱਜ ਜਿਹੜੇ ਦੇਣੇ ਆ। ਤੇ ਇਹ ਟਰੈਕਟਰ ਹੈ ਜੀ ਚੁਰੰਜਾ ਜ਼ੀਰੋ ਪੰਜ C R D I A C cabin, ਮਤਲਬ ਗੇਅਰ ਸਪੀਡ ਆਪਾਂ ਵਿੱਚ ਤੁਹਾਨੂੰ ਜਾ ਕੇ ਆਪਾਂ ਦੱਸਾਂਗੇ। ਤੇ ਟਰੈਕਟਰ ਕਾਹਦਾ ਕਾਰ ਹੈ, ਮੇਰੀ ਕਾਰ ਹੈ ਕਹਿ ਦਿੰਦੇ ਆਪਾਂ। ਪੈਸਿਆਂ ਦੀ ਵੀ ਗੱਲ ਕਰ ਦਾਂਗੇ, ਥੋੜੀ ਜਿਹੀ ਕਰ ਦਾਂਗੇ ਆਪਾਂ। ਹੋਰ ਜੀ ਠੀਕ ਠਾਕ ਹੋ? ਬਸ ਠੀਕ ਹੈ ਜੀ। ਤੇ ਹੁਣ ਇਹ ਆਇਆ ਹੀ ਆ ਹਲੇ ਧੋ ਧੂ ਕੇ ਤੇ ਕੱਢਿਆ ਵਾ ਬਾਹਰ। ਆਹ ਇਹਦੀਆਂ ਪਾਈਪਾਂ ਜੀਆਂ ਪਾਣੀ ਪੂਣੀ ਵਾਲੀਆਂ ਕੋਈ ਇਹਦੀਆਂ? ਅੱਛਾ, ਬਲੋਰ ਦਾ ਪਾਣੀ ਥੱਲੇ ਆਇਆ ਕਰਨਾ। ਠੀਕ ਹੈ ਠੀਕ ਹੈ। ਵਧਾਈਆਂ ਅੱਜ ਤੁਹਾਨੂੰ।
ਵਧਾਈਆਂ ਤੁਹਾਨੂੰ, ਵਧਾਈਆਂ ਤੈਨੂੰ। ਲੈ ਫੜ ਚਾਬੀਆਂ।
ਚਾਬੀਆਂ ਇੰਨੇ ਤੁਸੀਂ ਚਾਬੀਆਂ ਫੜੋ ਪਹਿਲਾਂ। ਹਾਲੇ ਤਾਂ ਹਲ ਹੁਲ ਵੀ ਪਾਉਣੇ ਆ ਸਾਰਾ ਕੁਝ, ਸਾਲਾ ਵੀਹ ਪਾਤਾ ਰੱਬ ਨੇ ਜਿਹੜਾ ਕੰਮ ਕਰਨਾ ਤਾਂ ਅਸੀਂ ਨੇ ਹੈ ਧਰਤੀ ਧੋਤੀ ਬਿਲਕੁਲ। ਅੱਜ ਤੱਕ ਕਿੱਲੇ ਵੀ ਆਲੂ ਵਾਲੇ ਦੇਖੀ ਫਿਰਦੇ ਤੇ ਵੀ ਜਿੱਥੇ ਚੈੱਕ ਕਰਨਾ ਤਾਂ ਇਹ। ਚੱਲ ਕੋਈ ਨਹੀਂ, ਆਊਗਾ ਹੀ ਬੱਤ ਕਿ ਨਹੀਂ। ਕਹਿੰਦਾ ਬਹੁਤ ਸੋਹਣਾ ਟਰੈਕਟਰ ਹੈ ਚਾਚੀ। ਸਲੈਂਸਰ ਸੋਹਣਾ ਠੀਕ ਹੈ। ਤੇ ਸਲੈਂਸਰ ਦੀਆਂ ਗੱਲਾਂ ਹੋ ਰਹੀਆਂ ਤੇ ਕਹਿੰਦੇ ਵੀ ਸਲੈਂਸਰ ਅੱਜ ਪੂਰਾ ਟਰੱਕ ਵਾਂਗ ਚੜਦਾ, ਜਿਹੜਾ ਬਾਹਰਲੇ ਦੇਸ਼ਾਂ ਵਾਲੇ ਟਰੱਕ ਹੈ ਨਾ, ਕਿਹੜਾ ਉਹ ਪੀਟਰ ਬਿਲਟ ਜਾਂ ਕਿਹੜਾ ਹੁੰਦਾ, ਹਾਂ ਉਹ ਉਹ ਚੀਜ਼ ਮੰਗ ਆ। ਤੇ ਉਹ ਇਹਦਾ ਬੈਟਰੀ ਬਾਕਸ ਆ ਗਿਆ ਜੀ ਨੀਚੇ ਇੱਧਰਲੀ ਸਾਈਡ ਫੁੱਟ ਰੈਸਟ ਦੇ ਕੋਲ, ਇੱਥੇ ਇਹਦਾ ਬੈਟਰੀ ਬਾਕਸ ਤੇ ਬੜਾ ਸੋਹਣਾ ਹਨਾ ਜਿੰਨਾ ਵੀ ਆ। ਖੋਲੀ ਵੀਰੇ ਇਹਨੂੰ, ਚੱਕੀ ਉੱਪਰ ਨੂੰ, ਫੁੱਟ ਰੈਸਟ ਉੱਪਰ ਨੂੰ ਚੱਕ ਲੈ, ਚੱਕ ਦੇ ਚੱਕ ਚੱਕ ਦੇ ਉੱਪਰ ਨੂੰ, ਹਾਂ ਨਿਕਲ ਜਾਣਾ ਇਹਨੇ। ਤੇ ਆਹ ਬੈਟਰੀ ਇੱਥੇ ਬੈਟਰੀ ਬਾਕਸ ਆ ਗਿਆ ਜੀ ਇਹਦਾ। ਇੱਕ ਸਾਈਡ ਦੀ ਬੈਟਰੀ ਹੈ ਜੀ, ਬਹੁਤ ਸੋਹਣੀ ਛੋਟੀ ਜੀ ਬੈਟਰੀ। ਦੇਖੋ ਟੈਕਨੋਲੋਜੀ ਕਿੰਨੀ ਐਡਵਾਂਸ ਪਹਿਲਾਂ ਨਾਲ, ਤੇ ਬੈਟਰੀ ਦੀ ਸ਼ੇਪ ਵੀ ਕਹਿ ਦੋ ਵੀ ਚੇਂਜ ਹੋ ਗਈ ਤੇ ਸਟਾਰਟਿੰਗ ਦੇ ਵਿੱਚ ਹਨਾ ਕਿੰਨਾ ਸੋਹਣਾ ਹੋ ਗਿਆ।
ਠੰਡਾ ਰਹਿਣਾ ਤੇਜ਼
ਤੇ ਇਹਦਾ ਚੁਰੰਜਾ ਪੰਜ ਦੂਜੇ ਵੀ ਖੜੇ ਆ, ਉਹਦੇ ਨਾਲ ਤੇ ਡਿਫਰੈਂਸ ਖਾਸਾ ਹੈ ਹਨਾ।
ਬਹੁਤ ਜ਼ਿਆਦਾ।
ਉਹਦੇ ਮੈਨੂੰ ਲੱਗਦਾ ਟਾਇਰ, ਉਹਦੇ ਟਾਇਰ ਸੇਮ ਹੀ ਹਨਾ।
ਟਾਇਰ ਸੇਮ ਹੈ, ਮਗਰਾੜ ਕਰਕੇ ਫਰਕ ਲੱਗਦਾ।
ਇਹ ਸਾਲਾ ਗੱਠਵਾਂ ਜਿਹਾ ਲੱਗਦਾ ਛੋਟਾ, ਉਹ ਥੋੜਾ ਜਿਹਾ ਲੰਬਾ ਲੱਗਦਾ ਹਨਾ, ਉਹ ਥੋੜਾ ਜਿਹਾ ਲੰਬਾ, ਇਹ ਦੂਏ ਨਾਲੋਂ ਨੀਵੀਂ ਗਈ ਇਹਦੀ।
ਇਹਦੀ ਸ਼ੋ ਵੀ ਨੀਵੀਂ ਹੈ ਸੋ ਦੂਏ ਨਾਲ।
ਇਹਨੂੰ ਤਾਂ ਮੈਨੂੰ ਲੱਗਦਾ ਪੰਜਾਹ ਪਝੱਤਰ ਨੂੰ ਟਾਇਰ ਸਾਈਜ਼ ਸੇਮ ਰਹਿੰਦਾ।
ਟਾਇਰ ਸੇਮ ਹੈ ਇਹਨਾਂ ਨੂੰ ਪੰਜਾਹ ਪਝੱਤਰ,
ਪੰਜਾਹ ਪਝੱਤਰ ਦੀ ਉਦੋਂ ਡਿਲੀਵਰੀ ਤੇ ਮੈਂ ਗਿਆ ਤਾਂ ਉਹਦੇ ਵੀ ਟਾਇਰ ਆਹੀ ਰਹੇ ਆ। ਆਹ ਲਾ ਦੋ ਇਹਦਾ, ਆਹ
ਕਈਆਂ ਨੂੰ ਅਠਾਰਾਂ ਦੇ ਵੀ ਹੁੰਦੇ ਆ।
ਅਠਾਰਾਂ ਦੇ ਉਹ ਹੋ ਗਏ ਜਿਵੇਂ ਪਹਿਲਾਂ ਹੁਣ ਤੇ ਹੁਣ ਵਾਲਿਆਂ ਨੂੰ ਛੋਟੀ ਦਿੰਦੇ ਆ। ਹੂੰ ਤੇ ਕਬੋਟਾ ਮੰਗ ਮਤਲਬ ਰਿਮ ਆ ਗਿਆ ਇਹਦੇ ਤੇ, ਕਿਉਂਕਿ AC cabin ਦਾ ਦੂਜਾ
ਕਿਵੇਂ ਆਹ ਆ ਦੋ ਦੇਖੋ ਉੱਪਰ ਦੇਖੋ ਜੀ,
ਹਾਂ, ਆਹ ਇੱਕ ਇੱਧਰ ਇੱਕ ਉਹਦੇ ਦੋ ਦੋ ਹੀ ਪਿੰਨ ਹੈ।
ਦੋ ਦੋ ਪਿੰਨਾਂ ਨੇ, ਚਾਰ ਪਿੰਨਾਂ ਨੇ। ਤੇ ਇਹਦੇ ਚਾਰ ਬਾਲ ਵਾਲਾ ਡਿਸਟ੍ਰੀਬਿਊਟਰ ਆ ਗਿਆ ਇਹਨੂੰ। ਆਹਾ ਇਹਦਾ ਵਾਈਪਰ ਵਾਲਾ ਮੈਨੂੰ ਲੱਗਦਾ ਅੱਗੇ ਸ਼ਾਇਦ ਵਾਈਪਰ ਦਾ ਹੀ ਆ ਨਾ ਸ਼ਾਇਦ ਇਹ। ਹੂੰ ਆ ਨੰਬਰ ਆ ਗਿਆ ਜੀ, ਨੰਬਰ ਪਲੇਟ ਜਿਹੜੀ ਕੰਪਨੀ ਵੱਲੋਂ ਫਿਟਡ ਆ ਸਾਰੀ, ਜੌਂਡੀਅਰ ਰੀਜਨਲ ਪੂਰਾ AC cabin ਫਿੱਟ ਲਿਆ ਜੀ। ਮੈਂ ਗੱਡੀਆਂ ਫੇਲ ਐ। ਨਜ਼ਾਰਾ ਆ ਰਿਹਾ। ਸੀਟ ਦਾ ਨਜ਼ਾਰਾ ਦੱਸੋ ਪਹਿਲਾਂ ਕਿਵੇਂ ਆ?
ਸੀਟ ਦਾ ਪੂਰਾ ਵਧੀਆ ਦੇਖ ਨਜ਼ਾਰੇ।
ਪੂਰੇ ਨਜ਼ਾਰੇ। ਸੀਟ ਬੈਲਟ ਵੀ ਨਾਲ ਦਿੱਤੀ ਹੈ ਤੁਹਾਨੂੰ ਪਰਲੀ ਸਾਈਡ ਹਨਾ।
ਹਾਂ ਹਾਂ, ਸੀਟ ਬੈਲਟ ਦਾ ਸਾਰੇ
ਗੇਅਰ ਲੀਵਰ ਨੂੰ ਪਾਇਓ ਹੱਥ ਕਿਨਾਂ ਥੋੜਾ ਦੰਦਾ, ਫੀਲਿੰਗ ਵੀ ਪੂਰੀ ਐਨ ਵੀ ਜਹਾਜ਼ ਵਾਲੀ ਹੋ ਹਨਾ।
ਪੂਰਾ ਪੂਰਾ।
ਗੱਡੀਆਂ 'ਚ ਵੀ ਫੋਰਚੂਨਰ ਵੀ ਕਹਿ ਦਿੰਦੇ ਆ ਵੀ ਹਾਂ ਇਹਦੇ ਮੂਹਰੇ ਮਤਲਬ ਫਿੱਕੀਆਂ ਨੇ ਉਹ, ਜੋ ਕੁਆਲਿਟੀ ਇਹਦੀ ਹੈਗੀ।
ਇਹ ਜਿੱਦਣ ਆਪਾਂ ਉਹ ਦੇਖਣਾ ਹੈ ਨਾ, ਪਹਿਲਾਂ ਜਿੱਦਣ ਸਾਈ ਕਰਕੇ ਗਏ ਆ, ਉਦਣ ਸਾਨੂੰ ਇਹਨਾਂ ਨੇ ਇੱਕ ਡਿਲੀਵਰ ਕਰਨਾ ਦਾ ਪੰਜਾਹ ਪਝੱਤਰ, ਹਾਂ ਏਸੀ ਕੈਬਨ, ਉਹਦੇ 'ਚ ਬੈਠ ਕੇ ਜਦ ਦੇਖਿਆ ਜਾਂ ਘਰ ਨੂੰ ਆਪਾਂ ਵਰਨਾ 'ਚ ਗਏ ਨਾ, ਤਾਂ ਜੀ ਨਹੀਂ ਲੱਗਿਆ ਵਰਨਾ 'ਚ ਬੈਠ ਕੇ ਕਹਿੰਦਾ।
ਹਾਂਜੀ ਹਾਂਜੀ ਹਾਂ AC cabin ਹਨਾ, ਉਹ ਵੀ ਖੜਾ ਸੀ। ਓਹ ਤੁਸੀਂ ਦੱਸ ਦਿੱਤੇ ਵੀ ਕਾਹਨੂੰ ਵੀ ਹਾਂ ਜੋ ਇਹਦੀ ਫਿਟਿੰਗ ਆ ਕੁਆਲਿਟੀ ਹੈ ਨਾ।
ਹਾਂ,
ਤੇ ਆ ਇਹਦੇ ਜਿੰਨੇ ਆ ਲਿਫਟ ਵਾਲੇ ਲੀਵਰ ਆ ਗਏ ਹਨਾ ਜੀ,
ਇਹ ਐਕਸੀਲੇਟਰ ਹੋ ਗਿਆ ਇਹਦਾ ਸੈਂਸਰ ਵਾਲਾ, ਬਾਕੀ ਸਾਰੇ ਇਹਦੇ ਆ ਦੂਏ ਛੋਟੇ ਲੀਵਰ ਆ ਗਏ ਕਹਿੰਦਾ।
ਐਕਸੀਲੇਟਰ ਆ ਗਿਆ ਬਿਲਕੁਲ ਸੈਂਸਰ ਵਾਲਾ। ਹਲੇ ਸਮਝਾਂਗੇ ਕਿਵੇਂ ਕਿਵੇਂ ਲੀਵਰ ਆ ਇਹਦੇ ਹਨਾ।
ਹਾਂ, ਲਾ ਕੇ ਦੇਖਦੇ
ਤੇ ਕਲਸਟਰ ਦੇ ਵਿੱਚ ਮੀਟਰ ਚੇਂਜ ਹੈ ਜੀ ਪਹਿਲਾਂ ਨਾਲੋਂ, ਮੀਟਰ ਚੇਂਜ ਆ।
ਹਾਂ। ਮੀਟਰ ਸਾਰਾ ਹੀ ਚੇਂਜ ਹੈ।
ਸਟੀਅਰਿੰਗ 'ਚ ਫੰਕਸ਼ਨ ਬਹੁਤ ਆ ਗਿਆ, ਅਪ ਡਾਊਨ ਵੀ ਹੁੰਦਾ ਤੇ ਅੱਗੇ ਪਿੱਛੇ ਵੀ ਹਨਾ।
ਹਾਂ ਹਾਂ, ਇਹ ਅਪ ਡਾਊਨ ਵੀ ਹੁੰਦਾ ਕਹਿੰਦੇ ਇਹ।
ਹਾਂ ਆਹ ਨਟ ਢਿੱਲਾ ਕਰ ਲਓ, ਇਹਨੇ ਸਟੀਅਰਿੰਗ ਉੱਪਰ ਚੱਕਿਆ ਜਾਂਦਾ, ਨੀਚੇ ਵੀ ਆ ਜਾਂਦਾ ਜੀ, ਉੱਪਰ ਥੱਲੇ ਵੀ ਆ ਜਾਂਦਾ।
ਹਾਂ, ਬਸ ਆਹੀ ਇਹਦਾ ਕਹਿਣਾ ਦਿਆ ਵਾ।
ਹਾਂਜੀ ਹਾਂ।
ਇਹ ਕਹਿੰਦਾ
ਆਹ ਸਾਹਮਣੇ ਕਾਹਦਾ ਆ ਗਿਆ? ਅੱਛਾ ਵਾਈਪਰ ਦਾ ਆ ਗਿਆ। ਹਾਂ ਠੀਕ ਹੈ।
ਹਾਂ, ਇਹ ਇਹ ਦੇਖੋ, ਇਹ ਇਸ ਤਰ੍ਹਾਂ ਕਹਿੰਦੇ ਇਹ।
ਟੇਪ ਦਿੱਤੀ ਇਹਦੇ ਚ ਟੇਪ?
ਨਹੀਂ, ਟੇਪ ਨਹੀਂ ਹੈਗੀ, ਇਹਨੂੰ ਜਣੀ ਦਿਆ ਵਾ ਬਕਸਾ।
ਅੱਛਾ ਟੇਪ ਦੀ ਹਲੇ ਛੱਡੀ ਵੀ ਜਗ੍ਹਾ, ਹਾਂ ਜਗ੍ਹਾ ਦਿੱਤੀ ਵੀ ਹੈ।
ਹਾਂ,
ਤੇ ਬਾਕੀ ਆ ਬਲੋਰ ਆ ਗਏ ਵਿੱਚ। ਚੱਲਦੇ ਆਪਾਂ ਇਸੀ ਕੈਬਿਨ ਚ ਤੁਹਾਨੂੰ ਦੱਸਦੇ ਵਜ਼ੀਰਾਬਾਦ ਆ। ਹਾਂ ਟੇਪ ਦਾ ਹੀ ਰੌਲਾ ਪੈਂਦਾ ਜਾਂ ਕਮੈਨ ਵਾਲੇ ਦਾ ਸਟਿੱਪਣੀ ਪਰ ਆ ਕੇ ਰੌਲਾ ਪੈਂਦਾ, ਟਰੈਕਟਰ ਦਾ ਡੈਕ ਪਰ ਆ ਕੇ ਰੌਲਾ ਪੈਂਦਾ।
ਮੈਂ ਕਰ ਜਿਹੜਾ ਆਇਆ ਤੂੰ ਦੋ ਸੌ ਵਾਲੀ ਜਾਈ, ਉਹ ਦਸ ਦੂਆ ਹੁਣ ਜਿਹੜਾ ਅੱਗੇ ਆਉਂਦਾ ਸਿਮ ਜਿਹਾ ਲਾ ਕੇ ਦੇਖਦਾ ਲੈ ਤੂੰ ਦਾ
ਬਿਲਕੁਲ। ਦੇਖੋ ਜੀ ਫਿਟਿੰਗ ਕਿੰਨੀ ਸੋਹਣੀ ਫਿਟਿੰਗ ਹੈ ਜੀ AC cabin ਦੀ। ਤੇ ਫੰਕਸ਼ਨ ਹੈ ਹੌਲੀ ਹੌਲੀ ਸਮਝਦੇ ਆਪਾਂ ਸਾਰੇ ਹਨਾ, ਇੱਕ ਕੰਪਨੀ ਤੋਂ ਆਪਾਂ ਲੈਂਦੇ ਹਾਂ ਗਾਈਡ ਕਰਨ ਵਾਲਾ ਵੀਰ ਕੋਈ।
ਤਾਂ ਮੈਂ ਐ ਗਲਾਸ ਬੋਤਲ ਦਾ ਨਾ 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 ਨਾ, ਉਹਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ ਅੱਛਾ ਨਾ ਡੈਂਕਾ ਲੱਗੇ ਵਿੱਚ। ਸਰਪੰਚ ਸਾਹਿਬ ਕਹਿ ਰਹੇ ਵੀ ਕਹਿੰਦੇ ਪੈਗ ਪੁੱਗ ਦੀ ਸਹੂਲਤ ਸਾਰੀ ਹੈ, ਬੰਦੇ ਦੀ ਸਹੂਲਤ ਨਹੀਂ ਹੈਗੀ, ਬੰਦਾ ਇੱਕੇ ਚਲਾਊਗਾ।
ਇਹ ਫਿਰ ਉੱਥੇ ਜਦ ਜਾਣਾ ਰਾਜਪੁਰੇ ਮੰਡੀ 'ਚ, ਫਿਰ ਉਹ ਸਾਰਾ ਸਮਾਨ ਪਕੌੜੀਆਂ ਪਕੌੜੀਆਂ ਉਹ ਸਾਰੀਆਂ ਵਿੱਚ ਹੋਣੀਆਂ ਚਾਹੀਦੀਆਂ ਨੇ ਸਰਪੰਚ ਸਾਹਿਬ ਵਾਸਤੇ।
ਹਾਂ ਜੀ ਹਾਂ, ਸਾਰੀ ਸਹੂਲਤ ਵਿੱਚ ਹੈ। ਹੁਣ ਬੁੱਕਤ ਪੈਣੀ ਹੈ ਇਹਦੀ ਮੰਡੀ 'ਚ ਜਾ ਕੇ ਟਰੈਕਟਰ ਦੀ ਪੂਰੀ।
ਨਹੀਂ ਮੈਂ ਨਹੀਂ ਆ ਲੈ ਠੰਡਾ
ਨਾ ਮੈਂ ਤਾਂ ਪੀਂਦਾ।
ਪਾਊ ਦਾ।
ਤੇਰਾ ਤੇ।
ਲਓ ਜੀ ਕਰਾਈਏ ਤੁਹਾਨੂੰ ਦਰਸ਼ਨ ਮੇਲੇ ਵਿੱਚੋਂ ਇਹਦੇ। ਜੀ ਮਿੱਤਰੋ ਲਓ ਜੀ ਇੱਥੇ ਆ ਗਏ ਏਸੀ ਤੇ ਜਿੰਨੇ ਵੀ ਹੈ ਹਨਾ ਸਾਰੇ ਬਲੋਰ ਆ ਗਏ ਇਹਦੇ। ਤੇ ਆਪਾਂ ਪਹਿਲਾਂ ਤਾਂ ਕਲਸਟਰ ਦੇਖੀਏ ਔਨ ਕਰਕੇ ਕਿੰਨਾ ਕੁ, ਕਿਆ ਬਾਤ ਹੈ ਜੀ, ਸਾਰੀ ਇੰਡੀਕੇਸ਼ਨ ਹੁੰਦਾ ਇਹਦੇ ਵਿੱਚ ਹਨਾ। ਤੇ ਇਹਦੇ ਆ ਬਲੋਰ ਆ ਗਏ ਜਿੰਨੇ ਵੀ ਹੈ, ਚੱਲ ਪਈ ਪੂਰੀ। ਆ ਇਹਦਾ ਗਰਮ ਦਾ ਆ ਗਿਆ, ਜਿਵੇਂ ਸ਼ੀਸ਼ਿਆਂ ਤੋਂ ਹੀ ਭਾਫ ਭੂਫ ਚੱਕਣੀ ਹੈ ਨਾ, ਤੇ ਏਸੀ ਦੀ ਆ ਗਈ ਇਹਦੀ। ਤੇ ਇੱਥੇ ਆ ਡੈਕ ਦਾ ਜਿੰਨਾ ਵੀ ਦਿੱਤਾ ਹੋਇਆ ਜਗ੍ਹਾ। ਬਾਕੀ ਚਾਚੇ ਦੇ ਕਹਿਣੇ ਗੱਲ ਸਹੀ ਹੈ, ਪੈਗ ਪੁੱਗ ਵਾਸਤੇ ਗਲਾਸਾਂ ਦਾ ਬਹੁਤ ਸਿਸਟਮ ਜੁਗਾੜ ਬੈਠਾ ਵਧੀਆ। ਦੇਖੋ ਇੱਧਰ ਵੀ ਜਗ੍ਹਾ ਵੱਧ ਦਿੱਤੀ ਵੀ, ਇੱਥੇ ਬੈਠਣ ਨੂੰ ਦਿੱਤਾ ਹੋਇਆ। ਸ਼ੀਸ਼ਾ ਪਿੱਛੇ ਦੂਰ ਚਲ ਗਿਆ, ਦਿਖਦਾ ਨਹੀਂ ਵੈਸੇ, ਦੇਖ ਲਓ ਸਫਾਈ ਨਹੀਂ ਸ਼ੀਸ਼ੇ ਦੀ, ਦੂਰ ਚਲ ਗਿਆ ਸ਼ੀਸ਼ਾ ਥੋੜਾ ਜਿਹਾ। ਪੀਟੀਓ ਦਾ ਜਾਣੀ ਇਕੱਲਾ ਬੰਦਾ ਆਪਰੇਟ ਕਰੇ, ਹਾਂ ਬਾਹਰ ਕਿਸੇ ਨੂੰ ਪਤਾ ਕਿਆ ਲੱਗ ਜਾਵੇ ਵੀ ਅੰਦਰ ਕੀ ਕਾਰਵਾਈ ਚੱਲ ਰਹੀ ਹੈ ਕੀ ਨਹੀਂ। A B C D four speed ਚ ਆ ਗਿਆ ਤੇ ਤਿੰਨ ਗੇਅਰ ਆ ਗਿਆ ਇਹਦੇ ਇੱਧਰ ਨੂੰ, ਠੀਕ। ਤੇ ਆਹ ਲਿਫਟ ਵਾਲੇ ਆ ਗਏ ਜੀ ਲੀਵਰ ਇਹਦੇ, ਤੇ ਹੱਥ ਦੇ ਕੋਲ ਨੇ ਬਿਲਕੁਲ, ਆਪਰੇਟ ਕਰਨਾ ਬੜਾ ਸਮੂਥ ਹੈ। ਆਹ ਇਹਦੀ ਰੇਸ ਆ ਗਈ, ਇਹ ਰੇਸ ਨੇ ਪੰਗੇ ਪਾਏ ਜਿਵੇਂ ਛੱਤੀ ਤੀਹ ਦੇ ਛੱਤੀ ਤੀਹ ਦੀ ਜਿਵੇਂ ਆਵਾਜ਼ ਨੇ ਪੰਗੇ ਪਾਏ ਵੇ ਨਾ।
ਆ ਰੇਸ ਬਾ ਇਹ ਨਹੀਂ ਇਹ ਨਹੀਂ ਲਵਾਏ। ਰੇਟ ਨਹੀਂ ਰੇਟ ਨਹੀਂ ਦੱਸਣਾ ਹੈਗਾ ਆਪਾਂ ਨੇ,
ਰੇਟ ਨਹੀਂ ਦੱਸਣਾ ਹੈਗਾ, ਉਹ ਜਣੀ ਆਈਡੀਆ ਦੇ ਦਾਂਗੇ, ਹਾਂ ਆਈਡੀਆ ਦੇ ਲਾਗੇ ਤਾਗੇ ਵਾਲਾ।
ਆਈਡੀਆ ਦੇ
ਤੇ ਦੇਖੋ ਪਿੱਛੇ ਨੂੰ ਕਿੰਨਾ ਸੋਹਣਾ ਸ਼ੀਸ਼ਾ ਖੁੱਲਦਾ ਇਹਦਾ, ਡਬਲ ਜੈਕ ਆ ਗਿਆ ਇਹਨੂੰ ਵੀ ਹਨਾ। ਤੇ ਫਿਟਿੰਗ ਜਿਹੜੀ ਕਾਰ ਮੰਗਾ ਮੈਟਿੰਗ ਪੂਰੀ ਹੋਈ ਵੀ ਹੈ। ਸ਼ਿਮੂ ਨੂੰ ਪਾਤੀ ਫੋਟੋ ਕਿ ਨਹੀਂ?
ਹੋਣੀ ਹੈ ਤਾਂ ਸਵਾਰ ਕੇ ਪਾਉ
ਲੈ ਵੀ ਸ਼ਿਮੂ ਸਭ ਤੋਂ ਪਹਿਲਾਂ ਕਿਹੜਾ ਸਾਡੇ ਨਾਲ ਹੋ ਗਿਆ ਹੁਣ।
ਬਸ।
ਸਾਰੀ ਉਮਰ ਨੂੰ ਇਹ ਲਿਖਿਆ ਗਿਆ ਵੀ ਹਾਂ ਵੀ ਪਹਿਲਾ ਗੇੜਾ ਕਿਹਨੇ ਲਾਇਆ ਤਾ ਕਿ ਨਹੀਂ। ਜੋਧਾ ਤੋਂ ਵੀਰ ਆਇਆ ਤਾਂ ਆਪਣੇ ਕੋਲੇ, ਸੰਧੂ ਫਾਰਮ ਜੋਧਾ ਤੋਂ, ਉਹ ਵੀਰ ਨੇ ਗੱਡੀ ਲਈ ਤੀ ਹਾਈਲੈਕਸ, ਉਹਦੀਆਂ ਸੀਟਾਂ 'ਪਰ ਸਭ ਤੋਂ ਪਹਿਲਾਂ ਬੈਠ ਕੇ ਅਸੀਂ ਨਾਮ ਦਰਜ ਕਰਤਾ ਵੀ ਲੈ ਵੀ ਅਸੀਂ ਬੈਠੇ ਹਾਂ ਸਭ ਤੋਂ ਪਹਿਲਾਂ।
ਅੱਛਾ ਬਾ ਉਹ ਨਹੀਂ ਹੈ ਨਾ ਘਾਟ ਪੂਰੀ ਹੁੰਦੀ ਕਦੇ ਬੰਦਾ ਪਹਿਲੇ
ਆ ਸਹੀ ਗੱਲ ਹੈ, ਸਹੀ ਗੱਲ ਹੈ। ਹੁਣ ਸਿੰਮੂ ਨੇ ਕਰਨੀ ਹੈ ਖੇਤੀ ਤੇ ਉਹਨੂੰ ਦਵਾਇਆ ਟਰੈਕਟਰ ਜੌਂਡੀਅਰ, ਪੈਸੇ ਵੀ ਰੱਬ ਦੀ ਰੱਖੇ ਸੁੱਖ ਹੁਣ ਚੰਗੇ ਲਾਤੇ। ਆਹ ਦੇਖੋ ਜੀ ਕਿਉਂ ਆਹ ਚੀਜ਼ਾਂ ਨੇ, ਇਹਦੀ ਗੁੰਜਾਇਸ਼ ਦੇਖੋ ਕਿੰਨੀ ਹੈ।
ਇਹਨੇ ਪੈਸੇ ਲਵਾਤੇ।
ਇੱਕੋ ਸਾਈਡ ਤੋਂ ਫੜਿਓ ਫੋਨ ਮੜ ਜਾ ਵੀਰ ਇਹਨੂੰ, ਮਤਲਬ ਅਪ ਡਾਊਨ ਤਾਂ ਕਰਨਾ ਹੀ ਹੈ ਕਰਨਾ ਜਿਹੜਾ, ਤੇ ਇੱਧਰ ਵੀ ਬਹੁਤ ਜ਼ਿਆਦਾ।
ਸਾਲੀ ਚੀਜ਼ ਹੈ ਹੈ ਹਾਂ, ਉੱਪਰ ਥੱਲੇ ਵੀ ਉੱਤਰ ਲੱਗੇ ਜਣੀ ਆਹ ਚੀਜ਼ ਤਾਂ ਜ਼ਰੂਰੀ ਹੈ।
ਇਹ ਦੂਜਾ ਵੀ ਹੁੰਦਾ ਉੱਪਰ ਹੇਠਾਂ, ਉੱਪਰ ਹੇਠਾਂ ਵੀ ਹੋਊਗਾ ਉਹ ਤਾਂ।
ਉੱਤਰ ਲੱਗੇ ਥੋੜਾ ਜਿਹਾ ਬੰਦਾ ਸੌਖਾ, ਉਹ ਤੋਂ ਬਾਅਦ ਸੈਟਿੰਗ ਆਪਣੀ ਜਦੀ ਕਰ ਲੈ।
ਹੂੰ
ਜੋ ਵੀ ਹੈ ਤਕਨੀਕ ਹੈ ਅਸਲ 'ਚ, ਹਨਾ। ਹੌਰਨ ਦੇਖੀ, ਹੌਰਨ ਕਿੱਥੇ ਇਹਦਾ?
ਝਾੜਨੇ ਵਾਸਤੇ ਹੈ।
ਆਹ ਚਾਰ ਇੰਡੀਕੇਟਰ ਆ ਗਏ ਇਹਦੇ। ਕਲਸਟਰ ਐਨ ਪੂਰਾ ਗੱਡੀ ਦੀ ਤਰ੍ਹਾਂ ਆਉਂਦਾ ਪੂਰਾ, ਹਨਾ, ਸ਼ਾਨਦਾਰ। ਆਹ ਦੇਖ ਤੂੰ ਮੀਟਿੰਗ ਮੂਟਿੰਗ ਜਿੰਨੀ ਵੀ ਹੈ, ਹਨਾ, ਸਫਾਈ ਵੀ ਭਾਲਦੀ ਚੀਜ਼ਾਂ, ਪਰ ਸੁਣਨ ਵੀ ਬਹੁਤ ਲੱਗਦੀ ਹੈ।
ਪੂਰੀ ਸਫਾਈ ਆ। ਹੂੰ
ਉੱਥੇ ਰਹੀ ਗੱਲ। ਬਾਕੀ ਹੁਣ ਇਹਦਾ
ਮਤਲਬ ਮਹਿਸੂਸ ਨਹੀਂ ਹੋਣਾ ਵੀ ਟਰੈਕਟਰ ਬੈਠਾ ਗੱਡੀ 'ਚ ਬੈਠਾ।
ਟਰੈਕਟਰ ਤੇ ਹਾਂ ਜਾਂ ਗੱਡੀ ਤੇ ਹੈ, ਸੀਟ ਬੈਲਟ ਦੀ ਆਪਸ਼ਨ ਪੂਰੀ ਆਪਾਂ ਨੂੰ, ਹਨਾ। ਤੇ ਬਾਕੀ ਹੁਣ ਚਲਾਵਾਂਗੇ ਇਹਨੂੰ ਇਸ ਵਾਰ। ਸੀ ਆਰ ਡੀ ਟਰੈਕਟਰ ਹੈ, ਇਹਨੂੰ ਹਲਾਂ ਤੇ ਟੈਸਟ ਕਰਾਂਗੇ ਸਭ ਤੋਂ ਪਹਿਲਾਂ ਤਾਂ। ਇੱਕ ਰੱਬ ਨੀ ਨਾ ਖਹਿੜਾ ਛੱਡਦਾ।
ਸਾਫ ਯਾਰ, ਜੇ ਕਿਤੇ ਅੱਜ ਸੋਕਾ ਹੁੰਦਾ ਦੇਖ ਲੈ ਨਜ਼ਾਰਾ।
ਅੱਜ ਕਿੰਨਾ ਮੀਂਹ ਪਾ ਗਿਆ, ਅੱਜ ਕਿੰਨਾ ਮੀਂਹ ਪਾ ਗਿਆ ਦੇਖ ਲੈ ਕਿ ਨਹੀਂ। ਤੇ ਇਹ ਤੋਂ ਬਾਅਦ ਫਿਰ ਹਲਾਂ ਹੁਲਾਂ ਤੇ ਪੰਦਰਾਂ ਦੇ ਹਲਾਂ ਤੇ TESTING ਚੱਲੂਗੀ ਇਹਦੀ।
ਹੂੰ
ਨਾਲ ਤਾਂ ਹਲ ਚੈੱਕ ਹੋ ਜਾਣਗੇ, ਹਲ ਵੀ ਨਵੇਂ ਹੀ ਆਉਣੇ ਆ। ਫਿਰ ਟਰਾਲੀ ਲੈਣ ਵਾਸਤੇ ਵੀ ਇਹਦੇ 'ਚ ਜਾਣਾ। ਆ ਜੀ ਤੂੰ ਵੀ ਜਾ ਜੀ।
ਵਾਹ, ਫਿਰ ਤਾਂ ਠੀਕ ਹੈ, ਮੈਂ ਆ ਜਾਊਂਗਾ।
ਹੂੰ ਹੂੰ ਟਰਾਲੀਆਂ ਇਕੱਠੀਆਂ ਪੰਜ ਟਰਾਲੀਆਂ ਲੈ ਕੇ ਆਉਣੀਆਂ ਆਪਾਂ ਨੇ ਹੁਣ ਤਕਰੀਬਨ ਦੋ ਤਿੰਨ, ਪਤਾ ਨਹੀਂ ਤਿੰਨ ਜਾਂ ਚਾਰ ਤਾਂ ਫੋਰ ਬਾਈ ਫੋਰ ਜਾਣੇ ਆ ਸਾਰੇ ਪੈਂਹਠ ਪਾਵਰ ਵਾਲੇ।
ਵਾਹ ਠੀਕ ਹੈ,
ਤੇ ਬਾਕੀ ਨਾਲ ਹੋਰ ਵੀ ਐ, ਇੱਕ ਦੋ ਗੁਰਦਾਸਪੁਰ ਭੇਜਣੀਆਂ ਟਰਾਲੀਆਂ।
ਵਾਹ ਠੀਕ ਹੈ,
ਲਓ ਜੀ ਮਿੱਤਰੋ, ਕਰੀਏ ਸਟਾਰਟ ਫਿਰ ਟਰੈਕਟਰ ਨੂੰ।
ਚੱਲਾਂਗੇ ਆਪਾਂ, ਮੈਨੂੰ ਫੋਨ ਕਰ ਲਿਓ।
ਤੇ ਇਹਦਾ ਪਾਰਕਿੰਗ ਗੇਅਰ ਪਿਆ ਹੋਇਆ। ਲਓ ਜੀ, ਹੋ ਗਿਆ ਨਿਊਟਰਲ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹ ਜੀ ਵਾਹ, ਦੇਖੋ ਟਰੈਕਟਰ ਦੀ ਸਟਾਰਟਿੰਗ ਹੈ। ਸਟਾਰਟਿੰਗ 'ਚ ਐਦਾਂ ਨਹੀਂ ਦੂਜਿਆਂ ਵਾਂਗ ਵੀ ਹਾਂ ਵੀ ਮਤਲਬ ਜਿਵੇਂ ਦੂਜੇ ਧੂਆਂ ਕਰਦੇ ਸੀ। ਲਾ ਦਿਓ ਜੀ। ਲਓ ਜੀ, ਫਿਟਿੰਗ ਵੀ ਦੇਖੋ ਐਨ ਸ਼ਾਨਦਾਰ ਪੂਰੀ। ਅੱਜ ਆ ਗੇਅਰ ਗਲਤ ਹੈ, ਇਹ ਬੜਾ ਕੇ ਛੋਟਾ ਕਰਾਉਣਾ ਪੈਣਾ ਆਪਾਂ ਨੂੰ ਹੈ।
ਕਰਾ ਦਿੰਦੇ, ਕਰਾ ਦਿੰਦੇ ਨਾ, ਉਰੇ ਬੈਠ ਕੇ ਜਾ ਹੋ ਜੂ ਏਦਾਂ।
ਹਾਂ, ਇਹ ਤਾਂ ਜਾ ਹੋ ਜੂਗਾ।
ਚਲੋ
ਤੇ ਚੱਲਦੇ ਹਾਂ ਕਿ ਗੇੜਾ ਦੇ ਕੇ ਆਈਏ ਪਹਿਲਾਂ ਟਰੈਕਟਰ ਦਾ। ਲਓ ਜੀ, ਪਹਿਲਾ ਗੇਅਰ ਹੁਣ ਪਾ ਦੀ ਅੱਜ। ਰੇਸ ਇਹਦੀ। ਓਏ ਹੋਏ ਰੱਬਾ ਓਏ ਮੇਰੇ, ਕਾਹਨੂੰ ਕਹਿਣਾ, ਸਾਲੀ ਗੱਡੀ ਦੀ ਵੀ ਆਵਾਜ਼ ਜ਼ਿਆਦਾ ਸੁਣਦੀ ਹੁੰਦੀ ਹੈ, ਹਲੇ ਇਹਦੀ ਨਹੀਂ ਇੰਨੀ ਸੁਣਦੀ ਹਨਾ।
ਕਾਹਨੂੰ ਕਹਿ ਜਮਾ ਹੀ ਨੀ ਪਤਾ ਵੀ ਨਹੀਂ ਲੱਗਦਾ।
ਹਾਂ, ਐਮ ਆਰ ਐਫ ਦੇ ਟਾਇਰ ਮਿਲ ਰਹੇ ਜੀ ਅੱਜ। ਟਰੈਕਟਰਾਂ ਦੀ ਡਿਲੀਵਰੀ ਬਹੁਤ ਦੀ ਹੈ, ਕਾਫੀ ਟਰੈਕਟਰ ਦੇਣੇ ਅੱਜ। ਆ ਖਿੱਚੀ ਮਾੜਾ ਜਿਹਾ ਘੋੜਾ ਜਿਹਾ, ਸਟੀਅਰਿੰਗ ਥੱਲੇ ਕਰ ਲਈ ਥੋੜਾ। ਚੱਲ ਫੁੱਲ ਫੁੱਲ ਨਜ਼ਾਰੇ ਦੇ ਰਹੇ ਸੀ ਜਿੰਨੇ ਕਹਦੇ ਪੂਰੇ ਭਾਈ।
ਫੁੱਲ
ਅਸਲ 'ਚ ਦੇਖ ਕੰਪਨੀ ਦੀ ਸੀ, ਸਾਲੀ ਕੰਪਨੀ ਦੀ ਹੁੰਦੀ ਹੈ। ਹੁਣ ਗਾਰੰਟੀ ਵਾਰੰਟੀ ਇਹਦੇ ਵਿੱਚ ਇਨਕਲੂਡ ਹੋ ਗਈ।
ਵਿੱਚ।
ਮੰਨ ਲਾ ਟਰੈਕਟਰ ਬਾਹਰ ਤੇ ਆਪਾਂ ਸੀ ਆਰ ਡੀ ਟਰੈਕਟਰ ਲੈ ਲੈਂਦੇ, ਚਲੋ ਆਪਾਂ ਹਨਾ ਇੱਕ ਮੰਨ ਲੈਂਦੇ ਸੀ ਆਰ ਡੀ ਟਰੈਕਟਰ ਲੈ ਲਿਆ, ਬਾਹਰ ਤੇ AC cabin ਲਵਾ ਲਿਆ, ਏਸੀ ਉਸੀ ਜਾ ਕਰਾ ਲਿਆ ਆਪਾਂ ਨੇ।
ਹਾਂਜੀ, ਹਾਂ
ਅੱਛਾ, ਉੱਥੇ ਟਰੈਕਟਰ ਦੀ ਗਾਰੰਟੀ ਵੀ ਨਾਲ ਫਰਕ ਪਾਉਂਦੀ ਹੈ, ਕਿਉਂਕਿ ਉਹਦੀ ਵਾਇਰਿੰਗ ਨਾਲ ਛੇੜਛਾੜ ਹੋਣੀ ਹੈ ਹਰੇਕ ਚੀਜ਼ ਤੇ।
ਫਰਕ ਪੈਂਦਾ। ਇੱਕ ਇੱਥੇ ਵਿੱਚ ਇਨਕਲੂਡ ਸਾਰਾ ਕੁਝ,
ਹਾਂ, ਇੱਥੇ ਹੁਣ ਸਮੇਤ ਟਰੈਕਟਰ ਦੇ ਸਮੇਤ ਕੈਬਨ ਦੀ ਸਾਰੇ ਦੀ ਤਕਰੀਬਨ ਫੁੱਲ ਉਹ ਹੈ ਆਪਣੀ, ਹਾਂ, ਗਾਰੰਟੀ ਵਾਰੰਟੀ ਪੂਰੀ ਹੈ।
ਗਰੰਟੀ ਵਾਰੰਟੀ ਇਹਨਾਂ ਦੀ ਆਪਣੀ ਆ।
ਹਾਂ, ਬਹਿਣਾ ਹੈ ਇਹਦੇ ਤੇ ਦੇਖਦੇ ਹੁਣ ਮਾੜਾ ਜਿਹਾ ਭਜਾ ਕੇ। ਅੱਛਾ, ਮੋਡ ਆ ਗਿਆ ਇਹਦੇ, ਆਹ ਸਟੈਂਡਰਡ ਮੋਡ ਤੇ ਇੱਕ ਮੋਡ।
ਹੂੰ, ਸਟੈਂਡਰਡ ਮੋਡ, ਇਕਨੋਮਿਕ ਮੋਡ ਹੈ।
ਹੁਣ ਸਟੈਂਡਰਡ 'ਚ ਜ਼ਿਆਦਾ ਕਿ
ਇਹ ਚ ਇਕੋ ਚ ਘੱਟ ਤੇ ਲਿਖਾਊਗਾ।
ਘੱਟ ਤੇ ਲਗਾਊਗਾ ਹਨਾ। ਸਾਡੇ ਇੱਧਰ ਨੂੰ ਗੇੜਾ ਲੈ ਕੇ ਆਉਂਦੇ ਮੰਡੀ ਦੇ ਵਿੱਚ ਨੂੰ ਭਜਾ ਕੇ ਇੱਕ ਆਪਾਂ ਦੇਖਦੇ ਹਾਂ ਇੱਥੇ ਮਾੜਾ ਜਿਹਾ ਕਿ ਵੀ ਕਿਹੜੇ ਚ ਉਹ ਜ਼ਿਆਦਾ ਉਹ ਕਰਦਾ।
ਹਾਂ,
ਇਹਦੀ ਰੇਸ ਦੂਜੀ ਹੱਥ ਵਾਲੀ ਆ, ਮੈਨੂੰ ਉਰੇ ਭੁਲੇਖਾ ਪਈ ਜਾਂਦਾ।
ਹੱਥ ਵਾਲੀ ਹੈ। ਭਜਾਈ ਦਾ ਤਾਂ ਕੋਈ ਫਰਕ ਨਹੀਂ ਪੈਂਦਾ ਹੋਣਾ ਮੇਰੇ ਹਿਸਾਬ ਨਾਲ।
ਇਹਦੀ ਨਹੀਂ ਉਹ ਦੂਜੇ ਲੋਟ ਜਾਂਦੀ, ਇੱਕੋ ਨਹੀਂ ਸਟੈਂਡਰਡ 'ਚ ਜ਼ਿਆਦਾ ਜਾਊਗੀ ਇਹਦੀ। ਪੂਰੀ ਰੇਸ ਹੈ ਇਹਦੀ ਬਾਈ ਸੌ ਆਰ ਪੀ ਐਮ ਹੈ। ਕਿਆ ਬਾਤ ਹੈ ਜੀ, ਕਿਆ ਬਾਤ। ਆਹ ਇਹਦੇ ਲਿਫਟ ਤੇ ਆ ਗਈ, ਪਿੱਛੇ ਨਾਲ ਦੀ ਨਾਲ ਲਿਫਟ ਚੱਕ ਹੁੰਦੀ ਹੈ।
ਹੂੰ,
ਭਜਾਈ ਤਾਂ ਬਹੁਤ ਹੈ ਟਰੈਕਟਰ ਦੀ ਇਹਦੀ।
ਬਹੁਤ ਯਾ ਤੀ ਤੀਏ ਗੇਅਰ ਮਾ ਜਾਂ ਦੂਜੇ ਟਰੈਕਟਰ ਨਾਲ ਬਰਾਬਰ ਭੱਜਦਾ,
ਹਾਂ ਹਾਂ,
ਪਤਾ ਹੀ ਫੀਲ ਹੀ ਨਹੀਂ ਹੋ ਰਿਹਾ ਵੀ ਟਰੈਕਟਰ ਬੈਠੇ ਆ।
ਜਾ ਰਿਹਾ ਤਾਂ ਜਾ ਰਿਹਾ। ਲਓ ਜੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੇ ਮੱਥਾ ਟੇਕ ਲਿਆ ਜੀ। ਕਰਾਓ ਜੀ ਮੂੰਹ ਮਿੱਠਾ ਸਾਰਿਆਂ ਦਾ। ਹੋ ਸੋਹਣਾ ਟਰੈਕਟਰ।
ਬਾਪੂ ਬਾਗ
ਫੋਟੋ ਖਿੱਚ ਰਹੇ ਤੁਹਾਡੇ ਵਾਲੇ ਦੀ ਖਿੱਚ ਰਹੇ।
ਹਾਂਜੀ, ਇਹਦੀ ਕਿੰਨੀ ਪਾਵਰ ਹੈ ਜੀ ਟਰੈਕਟਰ ਦੀ?
ਇਹਦੀ ਚਾ ਇਹਦੀ ਹੈਗੀ ਜੀ ਆਪਣੀ ਤਰੇਹਠ ਐਚ ਪੀ ਵੀਰੇ।
ਤਰੇਹਠ ਐਚ ਪੀ।
ਹਾਂਜੀ, ਪੀਟੀਓ ਪਾਵਰ ਹੈਗੀ ਵੀਰੇ ਇਹਦੀ,
ਇਹਦੀ ਪੀਟੀਓ ਪਾਵਰ ਕਿੰਨੀ ਚੱਲ ਜਾਂਦੀ ਹੈ?
ਹਾਂ ਪੁੱਤ, ਲਓ ਵੀਰ ਜੀ,
ਕੱਢ ਰਿਹਾ ਜੀ ਇਸ ਟਾਈਮ ਇਹ ਪ੍ਰੋਪਰ
ਹਾਂਜੀ,
ਲੈ ਕੁਲਵਿੰਦਰ ਫੜ।
ਤਰਵੰਜਾ ਐਚ ਪੀ ਕੱਢ ਰਿਹਾ ਵੀਰੇ ਇਹ।
ਤਰਵੰਜਾ ਐਚ ਪੀ ਪੀਟੀਓ ਆ ਜਾਂਦੀ ਹੈ ਇਹਦੀ।
ਹਾਂਜੀ, ਲਓ
ਠੀਕ ਹੈ। ਗੇਅਰ ਸਪੀਡਾਂ ਕਿੰਨੀਆਂ ਚ ਨੇ ਜੀ, ਕਿੰਨੇ ਤਰ੍ਹਾਂ ਚ ਆਉਂਦਾ ਇਹ, ਮਾੜਾ ਜਿਹਾ ਉਹਦੇ ਬਾਰੇ ਦੱਸਿਓ।
ਗੁਰਕੀਰਤ ਲਾ ਜਾ ਵੀਰੇ, ਲਾ ਜਾ, ਮੂੰਹ ਮਿੱਠਾ ਕਰ ਲਾ।
ਇਹ ਵੀਰੇ ਇੱਕੀ ਮਾਡਲ ਆਉਂਦਾ ਵੀਰੇ ਏਸੀ ਕੈਬਨ ਚ ਇਹ।
ਇੱਕ ਜਿਹੜਾ ਦੂਜਾ ਪ੍ਰੋ ਪਤਾ ਨਹੀਂ ਕਿਹੜਾ ਕਹਿੰਦੇ ਨੇ ਉਹ ਸ਼ਟਲ ਵਾਲਾ।
ਗੇਅਰ ਪ੍ਰੋ ਹੀ ਆਉਂਦਾ ਵੀਰੇ ਇਹ ਜੀ, ਗੇਅਰ ਪ੍ਰੋ ਹੀ ਆ ਜੀ ਚਾਰ ਸਪੀਡਾਂ ਦੇ ਵਿੱਚ ਵੀਰੇ ਇਹ।
ਹਾਂਜੀ, ਅੱਛਾ ਉਹਦੇ ਚ ਨਹੀਂ ਆਉਂਦਾ। ਇੱਕ ਜਿਹੜਾ ਸ਼ਟਲ ਜਿਵੇਂ ਪੰਜਾਹ ਪਝੱਤਰ ਆ ਜਾਂਦਾ ਜੀ।
ਉਹ ਵੀਰੇ ਪਾਵਰ ਵਰਸ ਕਹਿੰਦੇ ਨੇ ਜੀ ਉਹਨੂੰ, ਪੀ ਆਰ ਮਾਡਲ ਆਉਂਦਾ ਜੀ।
ਹਾਂਜੀ ਹਾਂਜੀ, ਪੀ ਆਰ ਉਹ ਇਹ ਚੁਰੰਜਾ ਪੰਜ ਚ ਵੀ ਮਿਲ ਜਾਂਦਾ,
ਚੁਰੰਜਾ ਪੰਜ ਜੀ ਮਿਲਦਾ ਵੀਰੇ, ਤਰਵੰਜਾ ਦਸ ਚ ਵੀ ਮਿਲ ਜੂਗਾ, ਪੰਜਾਹ ਪਝੱਤਰ ਚ ਵੀ ਮਿਲ ਜੂਗਾ।
ਪੰਜਾਹ ਪਝੱਤਰ ਤਰਵੰਜਾ ਦਾ ਸਾਰਿਆਂ ਚ।
ਹਾਂਜੀ, ਤਿੰਨ ਟਰੈਕਟਰਾਂ ਚ ਅਵੇਲੇਬਲ ਹੈ ਵੀਰੇ, ਤਿੰਨ ਮਾਡਲਾਂ ਦੇ ਵਿੱਚ।
ਠੀਕ ਹੈ। ਹੁਣ ਇਹ ਫੁੱਲ ਏਸੀ
ਹਾਂਜੀ,
ਮੈਂ ਤਾਂ ਨਹੀਂ ਗਿਆ ਜੀ ਕੋਈ।
ਪੂਰਾ ਟੌਪ ਵੇਰੀਐਂਟ।
ਫੁੱਲ ਏਸੀ ਕੈਬਨ ਟੌਪ ਮਾਡਲ ਵੀਰੇ ਦਾ।
ਠੀਕ ਹੈ, ਟੌਪ ਮਾਡਲ ਹੈ। ਟਾਇਰ ਸਾਈਜ਼ ਕਿੰਨਾ ਮਿਲਦਾ ਇਹਦੇ ਚ?
ਟਾਇਰ ਸਾਈਜ਼ ਹੈਗਾ ਵੀਰੇ ਪਿੱਛੇ ਸੋਲਾਂ ਨੌ ਅਠਾਈ ਜੀ, ਮੂਹਰੇ ਗਿਆਰਾਂ ਦੋ ਚੌਵੀ ਜੀ।
ਹੂੰ, ਗਿਆਰਾਂ ਤੋਂ ਚੌਵੀ।
ਹਾਂਜੀ,
ਇਹ ਆਪਸ਼ਨ ਹੈ ਜਾਂ ਵੱਡੇ ਵੀ ਮਿਲਦੇ ਨੇ ਛੋਟੇ ਵੀ?
ਨਹੀਂ ਨਹੀਂ, ਏਸੀ ਕੈਬਨ ਚ ਇਹੀ ਹੈ ਜੀ।
ਏਸੀ ਕੈਬਨ ਚ ਇਹੀ ਹੋਣੇ।
ਹਾਂਜੀ, ਬਿਨ ਵਿਦਆਊਟ ਏਸੀ ਕੈਬਨ ਵੀ ਟਾਇਰ ਸਾਈਜ਼ ਹੈ।
ਪੰਜਾਹ ਪਝੱਤਰ ਨੂੰ ਵੀ ਇਹੀ ਹੋਣੇ।
ਹਾਂਜੀ, ਪੰਜਾਹ ਪਝੱਤਰ ਨੂੰ ਏਸੀ ਕੈਬਨ ਚ ਸੇਮ ਆਉਂਦਾ ਜੀ, ਵਿਦਆਊਟ ਏਸੀ ਕੈਬਨ ਦੇ ਵਿੱਚ ਅਠਾਰਾਂ ਚਾਰ ਦੇ ਆਉਂਦੇ ਨੇ ਜੀ ਮੂਹਰੇ, ਬਾਰਾਂ ਦੋ ਚੌਵੀ ਦਾ।
ਠੀਕ ਹੈ, ਅਠਾਰਾਂ ਚ। ਠੀਕ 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 ਠੀਕ। ਡੀਜ਼ਲ ਟੈਂਕ ਦਾ ਉਮਰ ਦੇ ਦੱਸ ਦਿੰਦੇ ਕਿੰਨਾ ਬੜਾ ਹੋ ਗਿਆ ਪਹਿਲਾਂ ਨਾਲੋਂ।
ਡੀਜ਼ਲ ਟੈਂਕ ਬਿਆਸੀ ਲੀਟਰ ਦਾ ਜੀ। ਹਾਂਜੀ, ਪਹਿਲਾਂ ਨਾਲੋਂ ਵਧੀਆ।
ਠੀਕ, ਨਾਲੇ ਨੇੜੇ ਹੋ ਗਿਆ।
ਹਾਂਜੀ।
ਠੀਕ ਠੀਕ। ਆ ਜਾਓ ਜੀ ਫਿਰ ਵੀਰੇ, ਆਏ ਮਾੜਾ
ਇੱਕ ਮਿੰਟ, ਆ ਵੀ ਕੈਮਰਾ
ਆਹ ਵੀ ਜੌਂਡੀਅਰ ਵਾਲਾ।
ਮੈਂ ਫੋਟੋ ਖਿੱਚ।
ਫੋਟੋ ਕਰ ਲੂੰ ਨਾ।
ਹਾਂ ਹਾਂ।
ਆ ਜਵਾਕ ਨੂੰ ਇੱਧਰ ਕਰ ਦੋ, ਚਾਬੀ ਦੇ ਥੱਲੇ ਹੋਈ। ਅੱਛਾ, ਠੀਕ ਹੈ।
ਬਾਕੀ ਹੁਣ ਸੁੱਕਣ ਦਿੰਦੇ ਆ, ਇੱਕ ਰੱਬ ਬੈਰੀ ਬਣਿਆ ਵਾ, ਮੀਂਹ ਪਾ ਦਿੰਦਾ। ਮੈਂ ਅੱਜ ਤਾਂ ਖੇਤ ਵੀ ਲੱਭੀ ਫਿਰਦੇ ਤੇ ਆਲੂ ਵਾਲਾ ਜਿੱਥੇ ਚਲਾ ਕੇ ਦੇਖਣਾ।
ਅਹ ਅੱਜ ਸਾਡੇ ਵੀਰ ਨੂੰ ਕਹਣੇ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਹੋ ਗਈਆਂ ਜੀ, ਬਿਲਕੁਲ।
ਸਾਡਾ ਇੱਕ ਸੁਪਨਾ ਤਾਂ ਵੀਰ ਦਾ ਵੀ ਕਹਿੰਦਾ ਜਿਹੜਾ ਲੋਕਾਂ ਨੂੰ ਦੇਖ ਕੇ ਪਰਮਾਤਮਾ ਨੇ ਸਾਡਾ ਪੂਰਾ ਕਰਿਆ।
ਜੀ ਜੀ ਜੀ। ਫਿਰ ਵੀ ਖੜੇ ਪਏ ਵੇ ਤੇ ਮਗਰ ਤਾਂ ਹੋਇਆ ਨਹੀਂ, ਹਲੇ ਡਿਲੇ ਕਰਦੇ ਤੇ।
ਹਾਂ, ਉਹ ਸਾਨੂੰ ਇੱਕ ਵਾਰ ਦਿਲਪ੍ਰੀਤ ਵੈਸੇ ਤੁਹਾਨੂੰ ਦੱਸਦੇ ਹਾਂ, ਅਸੀਂ ਲੁਧਿਆਣੇ ਯੂਨੀਵਰਸਿਟੀ ਚਲੇ ਗਏ, ਉੱਥੇ ਟਰੈਕਟਰ ਦੇਖਿਆ, ਬਜ਼ੁਰਗ ਖੜੇ ਸੀਗੇ ਲਾਗ, ਉਹ ਕਹਿਣ ਲੱਗੇ, ਕਹਿੰਦੇ ਯਾਰ ਐਡੇ ਐਡੇ ਟਰੈਕਟਰਾਂ ਨੂੰ ਕੌਣ ਲਊਗਾ।
ਜੀ ਜੀ ਜੀ। ਹਾਂਜੀ, ਦੇਖ ਲਓ,
ਇਹ ਵੀਰ ਦਾ ਕਹਿਣਾ, ਕਹਿੰਦਾ ਯਾਰ ਪ੍ਰਮਾਤਮਾ ਆਪਾਂ ਨੂੰ ਇਹ ਦਵਾਊ। ਪਰ ਅੱਜ ਚਲੋ ਸਾਨੂੰ ਮਾਣ ਹੈ, ਖੁਸ਼ੀ ਆ ਬਹੁਤ, ਕਹਿੰਦਾ ਸਾਡੇ ਵੀਰ ਨੇ ਕਹਿੰਦਾ AC cabin ਵਾਲਾ ਗੱਡੀਆਂ ਮੰਗ ਕਹਣੇ ਅਸੀਂ ਵੀ ਫੀਲਿੰਗ ਲਵਾਂਗੇ ਹੈਂ।
ਦਬਾਊਗਾ ਜੀ, ਮਾਣ ਹੈ ਜੀ, ਖੁਸ਼ੀ ਹੈ ਜੀ। ਗੱਡੀਆਂ ਵਾਲਾ, ਬਿਲਕੁਲ ਬਿਲਕੁਲ ਬਿਲਕੁਲ।
ਦੂਜੀ ਗੱਲ ਇਹ ਹੈ ਵੀ ਕਹਿੰਦਾ ਜਿਹੜੇ ਸਾਡੇ ਕਹਿੰਦਾ ਭਤੀਜਾ ਸਿੰਮੂ ਕਹਿੰਦੇ ਵੈਸੇ ਸਿਮਰਨਜੀਤ, ਵੈਸੇ ਉਹਦਾ ਵੀ ਕਹਿੰਦਾ ਉਹਨੇ ਸਾਨੂੰ ਬਹੁਤ ਜਣੀ ਪ੍ਰੈਸ ਕਰਿਆ ਵੀ ਕਹਿੰਦਾ ਤੁਸੀਂ ਪਾਪਾ ਨੂੰ ਕਹਿ ਕੇ AC cabin ਵਾਲਾ ਦਵਾਓ, ਅਸੀਂ ਪਹਿਲਾਂ ਦੂਜੇ ਪਰ ਆ ਗਏ।
ਜੀ ਜੀ ਜੀ। ਸ਼ਿਮੂ ਜੀ, ਸ਼ਿਮੂ ਜੀ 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 ਜੀ
ਉਹ ਕਹਿੰਦਾ ਪੈਸਿਆਂ ਦਾ ਹੀ ਉਹ ਨਾ ਕਰਿਓ।
ਵਿਦਆਊਟ ਏਸੀ ਤੇ।
ਚਲੋ ਅੱਜ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਇਹ
ਜੀ ਜੀ ਜੀ। ਨਾ ਨਾ, ਬਹੁਤ ਸੋਹਣਾ ਜੀ, ਪੂਰਾ ਟੌਪ ਵੇਰੀਐਂਟ ਆ ਗਿਆ।
ਸਾਡੇ ਬਾਈ ਆਪਣੇ ਕੋਲ ਕੰਪਨੀ ਤੋਂ ਪੰਜ ਡਿਲੀਵਰੀਆਂ
ਠੀਕ ਹੈ।
ਅੱਜ ਕਿੰਨੇ ਟਰੈਕਟਰ ਨਿਕਲ ਰਹੇ ਨੇ ਜੀ? ਅੱਛਾ, ਪੰਜ ਟਰੈਕਟਰ, ਠੀਕ ਹੈ ਜੀ,
ਹਾਂ, ਚਾਰ ਦੂਜੇ ਬਵੰਜਾ ਦਸ,
ਹਾਂਜੀ, ਤੇ ਇੱਕ
ਠੀਕ ਹੈ।
ਦੋ ਟੂ ਵੀਲ, ਹਾਂ ਦੋ ਫੋਰ ਵੀਲ।
ਚੁਰੰਜਾ ਜੀ, ਦੋ ਫੋਰ ਵੀਲ ਤੇ ਦੋ ਟੂ ਵੀਲ।
ਤਕਰੀਬਨ ਕੀਮਤ ਵੀਹ ਬਾਈ ਲੱਖ ਦੇ ਅਪਰੋਕਸ ਹੈਗੀ ਜੀ ਇਹ ਟਰੈਕਟਰ ਦੀ।
ਹਾਂਜੀ ਹਾਂਜੀ,
ਠੀਕ ਹੈ, ਲਗਭਗ ਇਹਦੇ
ਇਹ
ਲਗਭਗ
ਠੀਕ ਇੱਕੀ ਦੇ ਉੱਪਰ ਪੈ ਜਾਣਾ ਆਪਾਂ ਨੂੰ।
ਤਕਰੀਬਨ ਆਪਾਂ ਨੂੰ ਇੱਕੀ ਦੇ ਉੱਪਰੇ ਪੈ ਜਾਣਾ ਇਹ। ਹਾਂ।
ਠੀਕ ਹੈ, ਉਹ ਪੰਜਾਹ ਪਝੱਤਰ ਹੋਰ ਹੈ ਤੋਂ ਦੋ ਲੱਖ ਰੁਪਏ ਉੱਪਰ ਹੋਊਗਾ, ਹਨਾ ਜੀ?
ਹਾਂਜੀ, ਦੋ ਤੋਂ ਢਾਈ ਲੱਖ ਰੁਪਏ ਹੋਊ।
ਇਹਦਾ AC cabin ਮਹਿੰਗੇ ਕਰਕੇ ਜਾ ਰਹੀ ਹੈ ਇੰਨੀ ਕੀਮਤ ਉੱਪਰ।
ਹਾਂਜੀ ਹਾਂਜੀ, ਏਸੀ।
ਠੀਕ ਹੈ, ਬਾਹਰ ਤੋਂ ਵੀ ਤੁਸੀਂ ਲਵਾ ਕੇ ਦੇ ਦਿੰਦੇ ਜਿਵੇਂ ਟਰੈਕਟਰ ਇੱਥੋਂ ਨੇ?
ਨਹੀਂ ਜੀ ਨਹੀਂ, ਬਾਹਰ ਦਾ ਆਪਾਂ ਨਹੀਂ ਰਿਕਮੈਂਡ ਕਰਦੇ।
ਠੀਕ ਠੀਕ ਹੈ, ਰੈਕਮੈਂਡ ਨਹੀਂ ਕਰਦੇ। ਠੀਕ ਠੀਕ, ਬਹੁਤ ਬਹੁਤ ਸ਼ੁਕਰੀਆ ਜੀ। ਆਓ ਚਾਚੀ, ਲਾਓ ਕਿਹੜਾ ਫਿਰ ਹੈਂ।
ਚਲੋ ਜੀ,
ਆ ਜਾ, ਚੱਲ ਚੱਲੀ ਆ ਜਾ।
ਚੱਲ ਬਈ, ਬਹੁਤ ਵੀ ਬਹੁਤ ਵੀ ਚੱਲ।
ਉਹ ਸਾਨੂੰ ਲਓ ਜੀ, ਏਜੰਸੀ ਚੋਂ ਨਿਕਲਿਆ ਤੇ ਹੁਣ ਤੇਲ ਪਵਾ ਕੇ ਸਿੱਧਾ ਪਹਿਲਾਂ ਫਤਿਹਗੜ੍ਹ ਸਾਹਿਬ ਜਾਵਾਂਗੇ ਜੀ, ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਉਹ ਤੋਂ ਬਾਅਦ ਫਿਰ ਆਪਾਂ ਪਿੰਡ ਨੂੰ ਚਾਲੇ ਪਾਉਣੇ ਆ। ਢੱਕਣੇ ਬਹੁਤ ਔਖਾ ਸਾਨੂੰ ਤਾਂ ਪਤਾ ਲੱਗਿਆ ਵੀ ਢੱਕਣ ਕਿਵੇਂ ਖੁੱਲਦਾ ਇਹਦਾ, ਨਵੀਆਂ ਨਵੀਆਂ ਤਕਨੀਕ ਆਉਂਦੀਆਂ। ਪਹਿਲਾਂ ਸਾਨੂੰ ਫੋਰ ਬਾਈ ਫੋਰ ਗੇਅਰ ਨਹੀਂ ਅਲਝਾ ਰੱਖਿਆ, ਉਹ ਲੱਗਿਆ ਬਾਈ ਤਾਂ ਸਾਨੂੰ ਇਹ ਤਾਂ ਲੱਗਦਾ ਕਹਤੇ ਨਹੀਂ,
ਫੇਰ ਢੱਕਣ ਨੇ ਫੇਰ ਢੱਕਣ ਨੇ ਉਲਝਾ ਲਿਆ।
ਫੇਰ ਢੱਕਣ ਨੇ ਅਲਝਾ ਲਏ ਪੰਪ ਦੇ। ਚੱਲ ਹੌਲੀ ਹੌਲੀ ਪਤਾ ਲੱਗ ਰਿਹਾ।
ਹਾਂ,
ਹੁਣ ਪਵਾ ਕੇ ਤੇਲ ਫਿਰ ਚੱਲਦੇ ਆ ਫਤਿਹਗੜ੍ਹ ਸਾਹਿਬ ਮੱਥਾ ਟੇਕਦੇ, ਉਸ ਤੋਂ ਬਾਅਦ ਫਿਰ ਘਰੇ ਚੱਲਾਂਗੇ।
ਚੱਲੇ ਬਾਈ।
ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਹੈ ਜੀ, ਖੁੱਲੀ ਦਾਵਤ ਹੈ ਅੱਜ, ਖੁੱਲੀ ਦਾਵਤ ਹੈ, ਕਿਉਂਕਿ ਟਰੈਕਟਰ ਦੇ ਅਕੋਰਡਿੰਗਲੀ ਪ੍ਰੋਗਰਾਮ ਕਰਨਾ ਹੈ ਨਾ ਜੀ।
ਹੂੰ, ਪੂਰਾ ਖੁੱਲੀ ਦਾਵਤ ਹੈ। ਹਾਂ,
ਬਾਕੀ ਸਿੰਮੂ ਦੇਖ ਰਿਹਾ ਵੀਡੀਓ, ਉਹਨੇ ਆਪੇ ਕਿਰਪਾ ਕਰ ਦੇਣੀ ਹੈ।
ਬਣਦੀ ਐ ਹੁਣ ਤਾਂ ਬਣਦੀ ਐ, ਹਜੇ ਵੀ ਨਾ ਕਰੀ ਫਿਰ ਕਦ ਕਰੂ।
ਹੁਣ ਲੈ ਕਿਤੇ ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਚ ਆ ਗਏ ਜੀ, ਚਾਚੇ ਗਏ ਆ ਦੇਗ ਕਰਾਉਣ। ਇੱਥੇ ਵੀ ਬਹੁਤ ਖੁੱਲਾ ਡੁੱਲਾ ਕਰਤਾ, ਪਹਿਲਾਂ ਉਹਦੇ ਦੇਗ ਵਾਲਾ ਹੁੰਦਾ ਸੀ ਨਾ ਸਾਰਾ ਸਿਸਟਮ ਦੇਗ ਕਰਾਉਣ ਦਾ, ਹਾਂ ਹੁਣ ਉਹ ਪਰਾਂ ਚਲੇ ਗਿਆ ਉੱਧਰ, ਉਧਰੋਂ ਵੀ ਜੋੜਾ ਘਰ ਚੱਕਤਾ ਉੱਥੋਂ।
ਸਾਰਾ ਫ੍ਰੀ ਦਾ ਬਹੁਤ।
ਲਓ ਜੀ ਮਿੱਤਰੋ, ਮੱਥਾ ਟੇਕ ਕੇ ਦੋਏ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਜੀਟੀ ਰੋਡ ਤੇ ਚੜ ਗਏ ਆ ਤੇ ਟਰੈਕਟਰ ਨੂੰ ਫੁੱਲ ਛੱਡਿਆ ਵਾ ਕਹਿੰਦੇ ਇੱਕੀ ਸੌ ਚੱਕਰਾਂ ਤੇ। ਤੇ ਬਾਕੀ ਸਾਨੂੰ ਭਾਣਜਾ ਦੱਸੂ ਕਿਵੇਂ ਸਪੀਡ। ਇਹ ਮਸਤ ਮਸਤੀ ਦੀ ਚਾਲ ਹੈ, ਗੁੱਡੀ ਗਿਣ ਆਉਂਦੀ ਹੈ, ਜਾਣੀ ਕਹਿਣ ਦਾ ਭਾਵ ਟਰੈਕਟਰ ਤੇ
ਸਪੀਡ ਇਹਦੀ ਹੋਰਾਂ ਨਾਲੋਂ ਘੱਟ ਆ। ਹਾਂ, ਮਸਤੀ ਦੀ ਚਾਲ, ਹਾਥੀ ਵਾਲੀ ਚਾਲ ਜਿਹਨੂੰ ਕਹਿੰਦੇ ਨਾ ਹਾਥੀ ਵਾਲੀ ਚਾਲ, ਹੌਲੀ ਹੌਲੀ ਚੱਲਦਾ, ਉਹ ਹਿਸਾਬ ਕਿਤਾਬ ਇਹਦਾ।
ਉਹ ਹਿਸਾਬ ਹੈ ਬਾਈ। ਬਾਕੀ ਏਸੀ ਦਾ ਕੋਈ ਤੋੜ ਨਹੀਂ ਹੈ, ਠਾਰ ਚੜਾਈ ਪਈ ਹੈ ਠਾਰ ਵਿੱਚ ਹਨਾ। ਚਾਰ ਨੰਬਰ ਵਾਲਾ ਦਾ ਸਿਸਟਮ ਹੈ ਹਨਾ।
ਜਮਾਂ ਹੀ ਜਮਾਂ ਹੀ ਚਾਰ ਪਤਾ ਕਰਨਾ ਹੀ ਨਹੀਂ ਮਿਲਦਾ, ਇੱਕ ਵਾਰੀ ਕਰਿਆ ਵਾ ਤਾਂ
ਆ ਇੱਕ ਪਰੇ ਕਰਿਆ ਵਾ ਸਾਲਾ, ਇੱਕ ਪਰ ਵੀ ਬੰਬ ਬੁਲਾਈ ਪਈ ਹੈ ਏਸੀ ਨੇ, ਬੰਦ ਕਰਨਾ ਪੈਂਦਾ।
ਬੰਦ ਕਰਨਾ ਪੈਂਦਾ ਥੋੜਾ ਟਾਈਮ ਬਾਅਦ।
ਹਾਂ, ਤੇ ਇਹਨੂੰ ਉਹ ਇੱਕ ਡੰਡੀ ਉੜ ਗਈ ਤੇਲ ਵਾਲੀ ਫੇਰ ਹਨਾ। ਚੱਲ ਫੇਰ ਤੇਲ ਤਾਂ ਫਿਰ ਹੁਣ ਆਪਣੀ ਮਰਜ਼ੀ ਦਾ, ਤੇਲ ਦੀ ਐਵਰੇਜ ਨਹੀਂ ਸਹੀ ਮਾਪੀ ਜਾਂਦੀ।
ਤੇਲ ਵਾਲਾ ਤਾਂ ਫਿਰ ਖੂਹੇ ਹੈ।
ਅੱਛਾ, ਨਾ ਕਦੇ ਇਹ ਟਰੈਕਟਰਾਂ ਦਾ ਕੋਈ ਪੁੱਛੇ ਵੀਰ ਵੀ ਹਾਂ ਕਿੰਨਾ ਖਾਂਦਾ।
ਹਾਂ ਵੀ ਕਿੰਨਾ ਤੇਲ ਖਾਂਦਾ।
ਹਾਂ, ਕਿਉਂਕਿ ਪਤਾ ਕੀ ਹਿਸਾਬ ਹੈ, ਹਰੇਕ ਕੋਲ ਆਪਣੇ ਇੰਪਲੀਮੈਂਟ ਹੈ, ਕਿਸੇ ਦਾ ਵੱਧ ਖਾਂਦਾ, ਕਿਸੇ ਦਾ ਉਹ ਇੰਪਲੀਮੈਂਟ ਤੇ ਘੱਟ ਖਾਂਦਾ।
ਹੂੰ ਘੱਟ ਖਾਂਦਾ।
ਟਰੈਕਟਰ ਨੇ ਤੇਲ ਆਪਣੇ ਜ਼ੋਰ ਦੇ ਮੁਤਾਬਕ ਹੀ ਖਾਣਾ ਹਨਾ।
ਹਾਂ, ਜਿੰਨਾ ਕੁ
ਹੁਣ ਸਿਆਣਾ ਜ਼ਿਮੀਦਾਰ ਕੋਈ ਵੀ ਹੈ, ਤੇਲ ਨੂੰ ਨਹੀਂ ਨਾਪਦਾ, ਕਿਉਂਕਿ ਕੋਈ ਵੱਧ ਖਾਂਦਾ ਲੀਟਰ ਖੰਡ, ਕੋਈ ਘੱਟ ਖਾ ਜਾਂਦਾ, ਉਹੋ ਜਿਹਾ ਕੰਮ ਕਰ ਦੇਣਾ ਟਰੈਕਟਰ ਨੇ।
ਦੋ ਹਿਸਾਬ ਨਾਲ ਨੇ ਇੰਪਲੀਮੈਂਟ ਵੀ ਬੜੇ ਖਿੱਚਣੇ।
ਹੂੰ ਲਓ ਜੀ, ਸਾਧੂਗੜ੍ਹ ਪਹੁੰਚ ਚੁੱਕੇ ਆ ਤੇ ਹੁਣ ਪਿੰਡ ਜਾ ਕੇ ਦਿੰਨੇ ਆ ਵਧਾਈਆਂ ਸਿੰਮੂ ਦੇ ਘਰੇ। ਵਿੱਚੋਂ ਰਿਹਾ ਇੰਨਾ ਆਨੰਦ ਆ ਸਾਲਾ ਹੱਥ ਵਾਲੀ ਰੇਸ ਦਾ। ਆ ਲੈ ਘੱਟ ਕਰ ਲੈ, ਫੀਲ ਨਹੀਂ ਹੁੰਦਾ।
ਫੀਲ ਹੀ ਨਹੀਂ ਹੁੰਦਾ ਵੀ ਟਰੈਕਟਰ ਚਲਾ ਰਹੇ ਕਿ
ਟਰੈਕਟਰ ਹੈ ਕਿ ਕਿਆ ਹੈ ਸਾਲਾ, ਬਾਹਰ ਤਾਂ ਭੋਰੇ ਨਹੀਂ ਸੁਣਦਾ। ਆ ਇਹਦੇ ਲਿਫਟ ਵਾਲੇ ਆ ਗਏ ਬਈ, ਆ ਉਹਦੇ ਆ ਗਏ ਡਿਸਟ੍ਰੀਬਿਊਟਰ ਦੇ ਆ ਗਏ ਹਨਾ। ਹਲੇ ਇਹਦੇ ਚ ਉਹ ਲੱਗਣਾ ਕੈਮਰੇ ਦੀ ਵੀ ਆਪਸ਼ਨ ਹੈਗੀ ਇਹਦੇ ਚ ਹਨਾ, ਸਿਸਟਮ ਲੱਗੂਗਾ। ਸਿਸਟਮ ਵੀ ਕੀ ਬਸ ਤੁੰਬਲੁੰਬੇ ਚੱਲੂਗੀ ਅੰਦਰ।
ਬੰਦ ਬੰਦ ਤੇਰੇ
ਹਾਂ ਹਾਂ। ਲਓ ਜੀ ਮਿੱਤਰੋ, ਪਹੁੰਚ ਗਏ ਪਿੰਡ ਰਜਿੰਦਰਗੜ੍ਹ ਤੇ। ਦੇਖੋ ਕਿਆ ਸੋਹਣੀ ਸੜਕਾਂ ਪਿੰਡ ਦੀਆਂ। ਤੇ ਆਹ ਹੋ ਰਿਹਾ ਬਾਈ ਸਿੰਮੂ ਦਾ ਮੁੰਡੇ ਦਾ ਕੈਨੇਡਾ ਵਾਲੇ ਦਾ ਘਰ ਤਿਆਰ। ਲੈ ਵੀ ਸਿੰਮੂ ਮਾਰ ਲੈ ਨਿਗਾ, ਦੇਖ ਇੰਨਾ ਕੁ ਹੋ ਗਿਆ ਕੰਮ ਹੈ। ਤੇ ਹੁਣ ਸਿੰਮੂ ਨਾਲ ਦੇ ਪੁਰਾਣੇ ਘਰ ਟਰੈਕਟਰ ਜਾਊਗਾ, ਇੱਧਰ ਨਵੇਂ ਘਰ ਬਾਅਦ ਚ ਖੜੂਗਾ ਜਦੋਂ ਇਹ ਤਿਆਰ ਹੋ ਜਾਊਗਾ। ਠੀਕ ਹੈ ਜੀ। ਤੇ ਲਓ ਜੀ, ਚਾਚੇ ਹੋਣੀ ਪਹੁੰਚ ਗਏ ਅਸੀਂ ਮੱਥਾ ਟੇਕਣ ਕਰਕੇ।
ਉੱਥੇ ਬਾਹਰ ਰੋਕ ਲਿਓ ਕਹਿੰਦੇ,
ਕੁਛ ਮਸਤੀ ਦੀ ਚਾਲ ਅਸੀਂ ਆਏ ਆ ਤੇ ਤਾਂ ਕਰਕੇ ਲੇਟ ਹੋ ਗਏ ਥੋੜੇ ਜਿਹੇ।
ਉਰੀ ਰੋਕ ਲਿਓ ਕਹਿੰਦਾ ਗੇਟ।
ਹਾਂ, ਇੱਥੇ ਰੋਕਦੇ ਆ। ਲਓ ਜੀ, ਪਹੁੰਚ ਚੁੱਕੇ ਹਾਂ ਘਰਾਂ।
ਲੋ ਬਈ ਆ ਗਏ ਘਰੇ।
ਬੋਟੀ ਜਿੰਨਾ ਚਾਹ ਹੁੰਦਾ ਹੈ ਨਾ,
ਪੂਰਾ ਜੱਟ ਨੂੰ ਟਰੈਕਟਰ ਦਾ ਜਿੰਨਾ ਸੱਚੀ ਗੱਲ ਹੈ, ਜਿੰਨਾ ਟਰੈਕਟਰ ਆਏ ਦਾ ਚਾਅ ਹੈ।
ਇੰਨਾ ਇੰਨਾ ਆਂਟੀ ਨੂੰ ਸ਼ਿਮੂ ਦੇ ਵਿਆਹ ਦਾ ਨਹੀਂ ਹੋਣਾ ਹੈ ਜਿੰਨਾ ਜਿੰਨਾ ਜੱਦਲ ਦਾ ਵਾ। ਲਓ ਜੀ,
ਦੋਹੇ ਟਾਇਰਾਂ ਪਾ ਕਰਦੀ ਬਾਬੇ,
ਦੋਏ ਟਾਇਰਾਂ ਪਰ ਚੌਦੋਂ। ਹਾਂ, ਲਓ
ਉਧਰ ਵੀ ਕਰਦੇ।
ਲਓ ਜੀ ਬਾਈ, ਮੁਬਾਰਕਾਂ ਜੀ ਸਾਰਿਆਂ ਨੂੰ। ਐ ਵੀ ਪਹਿਲਾਂ ਭਾਣਜੇ ਦਾ ਮਾਣ ਤਾਣ ਹੋ ਰਿਹਾ।
ਭਾਬੀ ਨੂੰ ਤਾਂ ਦੇ ਦਾਂਦਾ ਵਧਾਈਆਂ ਕਹਿੰਦਾ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਬ ਘੱਟ ਦੇ ਦਿਓ ਹੈ। ਲਓ ਜੀ।
ਪੰਜ ਸੌ ਫੜਾ
ਹਾਂ।
ਵਧਾਈਆਂ ਐ ਥੋੜੀ ਹੁੰਦੀ ਹੈ। ਹਾਂ, ਨਾ ਨਾ ਬਣਦਾ ਹੈ।